ਪ੍ਰੋਬਲਮ ਸਿਸਟਰ ਦਾ ਮਰਡਰ ਕਰਤਾ ਉਹਦੇ ਸਹੁਰਿਆਂ ਨੇ। ਤੇ ਜਦੋਂ ਅਸੀਂ ਘਰ ਸੀਗੇ, ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ, ਤੇ ਬਾਅਦ ਚ ਥੋੜੀ ਦੇਰ ਬਾਅਦ ਫੋਨ ਆਇਆ, ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹਨੇ ਫਾਹ ਲੈ ਲਿਆ ਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਬੈਕ, ਮੈਂ ਕਿਹਾ ਤੁਸੀਂ ਜੇਕਰ ਉਹਨੇ ਉਹ ਫਾਹ ਲਿਆ, ਤੁਸੀਂ ਹਸਪੀਟਲ ਲੈ ਕੁਛ ਵੀ ਜਾਓ, ਕਹਿੰਦੇ ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਬਾਰਾ ਬੈਕ ਕਾਲ ਕੀਤੀ, ਫਿਰ ਉਹਨਾਂ ਨੇ ਬੋਲਿਆ ਕਿ ਉਹ ਪੂਰੀ ਹੋ ਗਈ ਆ। ਜਦੋਂ ਆਪਾਂ ਉੱਥੇ ਗਏ ਤਾਂ ਦਰਵਾਜ਼ਾ ਖੁੱਲਿਆ ਸੀਗਾ, ਭੇੜਿਆ ਹੋਇਆ ਸੀ, ਖੋਲਿਆ ਤੇ ਅੱਗੇ ਉਹ ਮਤਲਬ ਉੱਦੇ ਹੈਂਗ ਹੋਈ ਹੋਈ ਸੀਗੀ, ਹੈਂਗਿੰਗ ਤੇ ਉਹਦੇ ਵਿੱਚ ਸੀਗੀ। ਤੇ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਗਾ ਕਿ ਉਹਨਾਂ ਨੇ ਮਾਰਿਆ ਹੋਇਆ ਸੀਗਾ, ਕਿਉਂਕਿ ਜਿੱਦਾਂ ਅਲਮੀਰਾ ਤੋਂ ਪੱਖੇ ਨੂੰ ਰੱਸੀ ਬੰਨੀ ਹੋਈ ਸੀਗੀ ਜਾਂ ਉਹਨੂੰ ਲਟਕਾਇਆ ਸੀ, ਜਦ ਕਿ ਉਹਦੀ ਹਾਈਟ ਜਿਹੜੀ ਪੱਖੇ ਤੱਕ ਸੀ ਕਾਫੀ ਹਾਈ ਸੀਗੀ, ਉਹ ਖੁਦ ਇਹ ਕੰਮ ਨਹੀਂ ਕਰ ਸਕਦੀ, ਘੱਟੋ ਘੱਟ 6 ਫੁੱਟ ਦਾ ਬੰਦਾ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਅਸੀਂ ਨੰਡਾਲੇ ਤੋਂ ਆ। ਸਾਡਾ ਸਿਸਟਰ ਨਾਜੋਵਾਲ ਰਹਿੰਦੇ, ਨਾਜੋਵਾਲ ਦੇ ਲਾਗੇ, ਕਾਣਵਾ ਲਾਗੇ, ਪਰਮਾਨੰਦ ਲਾਗੇ।
ਸਿਸਟਰ ਕਿਹੜੀ ਜਗ੍ਹਾ ਰਹਿੰਦੇ? ਤੇ ਕੀ ਰੀਜ਼ਨ ਲੱਗਦਾ ਕਿ ਕਿਉਂ ਉਹਨਾਂ ਨੇ ਇੱਦਾਂ ਕੀਤਾ?
ਵਿੱਚ ਉਹਨੂੰ ਕੁੱਟਮਾਰ ਵੀ ਕਰਦਾ ਸੀ ਤੇ ਜਾਣੀ ਕਿ ਗੱਲ ਨਹੀਂ ਮੰਨਣੀ, ਆਪਣੀ ਮਰਜ਼ੀਆਂ ਕਰਨੀਆਂ ਤੇ ਕੋਈ ਕਦੀ ਕਹੀ ਜਾਣਾ ਕਿ ਤੁਸੀਂ ਸਾਨੂੰ ਘੱਟ, ਮੇਰੇ ਮਦਰ ਨੂੰ ਤੁਸੀਂ ਸੈੱਟ ਨਹੀਂ ਪਾਇਆ, ਆਹ ਸਾਰੀਆਂ ਚੀਜ਼ਾਂ। ਨਹੀਂ ਨਹੀਂ ਭਾਜੀ, ਆਰੋਪੀ ਨੇ, ਮੁੰਡਾ ਫਰਾਰ ਹੈ, ਕੱਲ 2 ਵਜੇ ਦਾ ਫਰਾਰ ਆ। ਜਾਣੀ ਕਿ ਉਸ ਤੋਂ ਬਾਅਦ ਹੀ ਜਦ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਹੀ ਫਰਾਰ ਹੋ ਗਿਆ। ਤੇ ਉਹਦੇ ਘਰ ਦੇ ਬੋਲਦੇ ਆ ਕਿ ਉਹਦੀ ਫਲਾਈਟ ਸੀ, ਉਹ ਚੱਲ ਸਾਨੂੰ 1 ਵਜੇ ਕਿਹਾ, ਪੁਲਿਸ ਨੂੰ 2 ਵਜੇ ਕਿਹਾ ਕਿ ਚੱਲ ਗਿਆ, ਉਹਦੀ ਫਲਾਈਟ ਆ। ਤੇ ਅੱਜ ਉਹਦੀ ਮਦਰ ਨੂੰ ਅਰੈਸਟ ਕਰਨਾ ਸੀ, ਉਹਦੀ ਮਦਰ ਵੀ ਫਰਾਰ ਆ। ਉਹਨਾਂ ਦੇ ਆਪਸ 'ਚ ਬਿਆਨ ਨਹੀਂ ਰਲਦੇ ਪਏ।
ਮਦਰ ਵੀ ਚਲ ਗਈ ਉਹਦੇ ਕਿਤੇ। ਬੰਦ ਹੋਇਆ ਉਹਦੇ ਲਈ ਨੇਪਾਲ ਕਿਤੇ ਵੀ ਥਰੂ ਜਾ ਸਕਦਾ ਉਹ ਬਾਹਰ। ਤੇ ਅਸੀਂ ਬਸ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਜਲਦ ਤੋਂ ਜਲਦ, ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਦੀ ਮਾਂ ਨੂੰ ਅਰੈਸਟ ਕੀਤਾ ਜਾਵੇ ਜਿਹੜੇ ਇਹਦੇ ਦੋਸ਼ੀ ਆ। ਜੇ ਉਹ ਦੋਸ਼ੀ ਨਾ ਹੁੰਦੇ ਤਾਂ ਭੱਜਦੇ ਨਾ, ਤੇ ਜੇ ਦੋਸ਼ੀ ਆ ਤਾਂ ਫਿਰ ਤਾਂ ਹੀ ਉਹ ਭੱਜ ਰਹੇ ਆ ਤੇ ਪੇਸ਼ੀ ਨਹੀਂ ਕਰ ਰਹੇ, ਪੇਸ਼ ਨਹੀਂ ਹੋ ਰਹੇ। ਪੁਲਿਸ ਵਧੀਆ ਕੰਮ ਕਰਦੀ, ਪਰ ਜਦੋਂ ਕੋਈ ਫੜ ਹੀ ਨਹੀਂ ਹੋ ਰਿਹਾ ਤੇ ਉਹਦੇ ਤੇ ਅਸੀਂ ਕੀ ਕਰ ਸਕਦੇ ਹਾਂ?
ਸਾਹਮਣੇ ਆਇਆ ਸਰ, ਕੀ ਗੱਲ, ਕੀ ਕਰਨਾ ਕੀ ਹੈਗਾ ਜੀ?
ਕੱਲ੍ਹ ਬਾਅਦ ਦੁਪਹਿਰ ਕੋਈ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਪਿੰਡ ਨਾਜੋਵਾਲ ਵਿੱਚ ਕੋਈ ਲੜਕੀ ਜਿਹੜੀ ਹੈਗੀ ਆ, ਉਹਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਆਪਣਾ ਪੱਖੇ ਨਾਲ ਫਾਹਾ ਲੈ ਕੇ ਤੇ ਸੁਸਾਈਡ ਕਰ ਲਈ ਹੈ, ਜਿਹਦੇ ਸਬੰਧ ਵਿੱਚ ਮੇਰੀ ਪੁਲਿਸ ਪਾਰਟੀ ਮੌਕੇ 'ਤੇ ਜਾ ਕੇ ਸਾਰਾ ਉਹ ਮੁਆਇਨਾ ਕਰਕੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਤੇ ਲੜਕੀ ਜਿਹੜੀ ਹੈਗੀ ਆ, ਉਹਦਾ ਨਾਂ ਨੇਹਾ ਚੇਤਕ ਹੈ। ਉਹਦਾ ਪਿੰਡ ਪੇਕਾ ਪਰਿਵਾਰ ਉਹਦਾ ਜਿਹੜਾ ਵਾ ਪਿੰਡ ਨਡਾਲਾ ਪੁਰਾਣਾ ਸ਼ਾਲਾ ਵਿੱਚ ਰਹਿੰਦਾ ਹੈ। ਤੇ ਉਹਨੇ ਉਹ ਲੜਕੀ ਦਾ ਜਿਹੜਾ ਭਰਾ ਗੁਲਸ਼ਨ ਸਿੰਘ ਆ, ਉਹਨੇ ਸਾਨੂੰ ਸਟੇਟਮੈਂਟ ਜਿਹੜੀ ਆ ਕੱਲ੍ਹ ਸ਼ਾਮ ਨੂੰ ਦਰਜ ਕਰਾਈ ਹੈ। ਉਹਦੇ ਆਧਾਰ ਦੇ ਉੱਤੇ ਆਪਾਂ ਜਿਹੜੀ ਆ ਧਾਰਾ 108, ਧਾਰਾ 3 ਕਲਾਜ਼ 5 BNS ਦੇ ਤਹਿਤ FIR ਦਰਜ ਕਰਕੇ ਤੇ ਉਹਦੇ ਸਬੰਧ ਵਿੱਚ ਉਹਨਾਂ ਨੇ ਤਿੰਨਾਂ ਜਾਣਿਆਂ ਦਾ ਨਾਂ ਲਿਖਾਇਆ ਸੀ। ਇੱਕ ਲੜਕਾ ਜਿਹੜਾ ਵਰਿੰਦਰ ਆ, ਲੜਕੀ ਦੇ ਉਹਦਾ ਕੁੜੀ ਦੇ ਘਰ ਵਾਲਾ, ਤੇ ਉਹਦਾ ਨਰਿੰਦਰ ਸਹੁਰਾ ਤੇ ਸੋਨਮ ਜਿਹੜੀ ਉਹਦੀ ਸੱਸ ਹੈ, ਉਹਨਾਂ ਦੇ ਖਿਲਾਫ FIR ਦਰਜ ਕਰਾਈ ਹੈ। FIR ਦਰਜ ਕਰਕੇ ਦੌਰਾਨੇ ਤਫਤੀਸ਼ ਜਿਹੜਾ ਵਾ ਲੜਕੀ ਦਾ ਜਿਹੜਾ ਸਹੁਰਾ ਵਾ ਨਰਿੰਦਰ, ਉਹਨੂੰ ਅਰੈਸਟ ਕਰ ਲਿਆ। ਜਿਹੜੇ ਦੋਨਾਂ ਦੀ ਜਿਹੜੀ ਭਾਲ ਜਾਰੀ ਆ, ਇੱਕ ਉਹ ਮੁੰਡੇ ਵਰਿੰਦਰ ਦੀ ਤੇ ਉਹਦੀ ਸੱਸ ਸੋਨਮ ਦੀ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਮੁਕੰਮਲ ਕਰਾਂਗੇ। ਜਿਹੜਾ ਪੀੜਤ ਪਰਿਵਾਰ ਆ, ਉਹਨਾਂ ਨੂੰ ਇਨਸਾਫ ਦਿਵਾਵਾਂਗੇ।
ਸਰ, ਇਹਦੀ ਮੈਰਿਜ ਹੋਏ ਕਿੰਨੇ ਚਿਰ ਹੋਇਆ ਜੀ?
ਕੋਈ 2 ਕੁ ਮਹੀਨੇ ਹੋਏ ਜੀ ਇਹਦੀ ਮੈਰਿਜ ਨੂੰ ਤੇ ਮੁੰਡਾ ਮੈਰਿਜ ਕਰਾਉਣ ਵਾਸਤੇ ਆਇਆ। ਇਹ ਮੁੰਡਾ ਬਾਹਰ ਪੜ੍ਹਦਾ ਸੀ ਕੈਨੇਡਾ 'ਚ, ਵਿਦੇਸ਼ ਤੋਂ ਹੀ ਆਇਆ ਸੀਗਾ ਤੇ ਇਸੇ ਦੌਰਾਨ ਹੀ ਕੋਈ ਇਹਨਾਂ ਦੀ ਗੱਲਬਾਤ ਹੋਈ ਆ ਤੇ ਇਹ ਬਿਆਨਾਂ ਵਿੱਚ ਲਿਖਾਇਆ ਕਿ ਇਹ ਉਹਨੂੰ ਤੰਗ ਪਰੇਸ਼ਾਨ ਕਰਦੇ ਤਿੰਨੇ ਜਾਣੇ, ਉਹਨਾਂ ਤੋਂ ਤੰਗ ਆ ਕੇ ਇਹਨੇ ਆਪਣੀ ਜਿਹੜੀ ਜੀਵਨ ਲੀਲਾ ਪੱਖੇ ਨਾਲ ਜਿਹੜਾ ਫਾਹਾ ਲੈ ਕੇ ਸਮਾਪਤ ਕੀਤੀ ਹੈ ਤੇ ਉਹ ਤਫਤੀਸ਼ ਚੱਲ ਰਹੀ ਹੈ। ਬਾਕੀ ਅੱਜ ਆਪਾਂ ਉਹ ਲੜਕੀ ਦਾ ਜਿਹੜਾ ਪੋਸਟਮਾਰਟਮ ਆ ਬੋਰਡ ਆਫ ਡਾਕਟਰ ਤੋਂ ਕਰਾਇਆ ਵੀ ਜਿਹੜੀ ਪੋਸਟਮਾਰਟਮ ਤੋਂ ਬਾਅਦ ਉਹਦੇ ਕਾਜ਼ ਆਫ ਡੈਥ ਕੀ ਆਉਂਦੀ ਹੈ, ਉਹ ਵੀ ਤਫਤੀਸ਼ ਦੇ ਦੌਰਾਨ ਸਾਹਮਣੇ ਲਿਆਵਾਂਗੇ। Thank you.